ਮੇਰੇ ਕੇ ਬਿਕਰਮ ਸਿੰਘ ਮਜੀਠੀਆ ਦਾ ਯਾਰ ਯਾਨੀ ਚੰਨੀ ਭਾਵੇਂ ਉਹਨੇ ਆਪਣੇ ਬਿਆਨ ਵਾਪਸ ਲੈ ਲਏ ਹੁਣ ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਨੂੰ ਬਹੁਤ ਜ਼ਿਆਦਾ ਪੁੱਠਾ ਬੋਲੇ ਸੀ ਚੰਨੀ ਸਾਹਿਬ ਕੱਲ ਤੁਹਾਨੂੰ ਉਹਦਾ ਇੱਕ ਵੀਡੀਓ ਦਿਖਾਉਣ ਜਾ ਰਹੇ ਆ ਕਿਉਂਕਿ ਚੰਨੀ ਵੀ ਫਸ ਗਿਆ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ ਔਰ ਦੂਜੇ ਪਾਸੇ ਉਹਨੇ ਇੱਕ ਸਵਾਲ ਕੀਤਾ ਸੀ ਜਿਹਦੇ ਨਾਲ ਅਸਲਾਮੁਅਲੈਕਮ ਜੀ ਸੱਚੀ ਕਾਲ ਮੀਟ ਕਰਨਿਆ ਤੁਸੀਂ ਬਿਲਕੁਲ ਵਧੀਆ ਹੋਗੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਇੱਥੇ ਜੀ ਚੰਨੀ ਨੇ ਇਹੋ ਜਿਹਾ ਬਿਆਨ ਦਿੱਤੇ ਨੇ ਕਿ ਜਿਹਦੇ ਵਿੱਚ ਜਿਹੜਾ ਵਿਕਰਮ ਸਿੰਘ ਮਨਜੀਠੇ ਦਾ ਦੋਸਤ ਹੈ ਉਹਨੇ ਭਗਵਤ ਮਾਨ ਨੂੰ ਜਿਹੜਾ ਹੈ ਟਾਰਗੇਟ ਕੀਤਾ ਹੈ ਉਹਦੇ ਬਾਰੇ ਵਿੱਚ ਜਿਹੜੀਆਂ ਗੱਲਾਂ ਨੇ ਕੀਤੀਆਂ ਨੇ ਇੱਥੇ ਇਹ ਹੋਈ ਹੈ ਕਿ ਹੁਣ ਭਗਵਤ ਮਾਨ ਨੇ ਜੀ ਐਕਸ਼ਨ ਲੈ ਲਿਆ ਚੰਨੀ ਦੇ ਖਿਲਾਫ ਚੰਨੀ ਦਾ ਘੇਰਦ ਜਿਹੜਾ ਹੈ ਖੇਰਾ ਹੁਣ ਟਾਂਗੋਂ ਚੱਲਿਆ ਚੰਨੀ ਦੇ ਖਿਲਾਫ ਵੀ ਹੁਣ ਐਕਸ਼ਨ ਹੋਣ ਚੱਲਿਆ ਚੰਨੀ ਨੇ ਕੀ ਕੀਤਾ ਤੇ ਅੱਗੇ ਭਗਵਤ ਮਾਨ ਨੇ ਜਿਹੜਾ ਕਿਸ ਤਰ੍ਹਾਂ ਐਕਸ਼ਨ ਲਿਆ ਆਏ ਚੰਨੀ ਦੇ ਖਿਲਾਫ ਤੇ ਚੰਨੀ ਦੀਆਂ ਗੱਲਾਂ ਨੂੰ ਲੈ ਕੇ ਕੀ ਕੀ ਹੁੰਦਾ ਪਿਆ ਬਹੁਤ ਐਮ ਕਿਸਮ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ ਉਹ ਤੋਂ ਪਹਿਲਾਂ ਤੁਹਾਡੇ ਕੋਲੋਂ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੈਲ ਆਈਕਨ ਨੂੰ ਵੀ ਕਲਿੱਕ ਕਰੋ ਤੇ ਚਲਦੇ ਹਾਂ ਦੇਖਦੇ ਹਾਂ ਵੀਡੀਓ ਲੈਟਸ ਗੋ ਪਾਣੀ ਪੰਜਾਬੀਓ ਸਾਸਰੀ ਕਾਲ ਜੋਨੇ ਕੇ ਬਿਕਰਮ ਸਿੰਘ ਮਜੀਠੀਆ ਦਾ ਯਾਰ ਜਾਨੀ ਚੰਨੀ ਭਾਵੇਂ ਉਹਨੇ ਆਪਣੇ ਬਿਆਨ ਵਾਪਸ ਲੈ ਲਏ ਹੁਣ ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਨੂੰ ਬਹੁਤ ਜ਼ਿਆਦਾ ਪੁੱਠਾ ਬੋਲੇ ਸੀ ਚੰਨੀ ਸਾਹਿਬ ਕੱਲ ਤੁਹਾਨੂੰ ਉਹਦਾ ਇੱਕ ਵੀਡੀਓ ਦਿਖਾਉਣ ਜਾ ਰਹੇ ਆ ਕਿਉਂਕਿ ਚੰਨੀ ਜੀ ਫਸ ਗਿਆ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ ਔਰ ਦੂਜੇ ਪਾਸੇ ਉਹਨੇ ਇੱਕ ਸਵਾਲ ਕੀਤਾ ਸੀ ਜਿਹਦੇ ਨਾਲ ਪੂਰੇ ਪੰਜਾਬ ਦੇ ਅੰਦਰ ਇਹ ਨਿੱਜੀ ਤੌਰ ਤੇ ਕਿਹਾ ਗਿਆ ਕਿ ਕਿ ਬਿਕਰਮ ਸਿੰਘ ਮਜੀਠੀਆ ਦੀ ਸਪੋਰਟ ਕਰਦੇ ਹੋਇਆ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਯਾਨੀ ਮਾਰੀ ਸ਼ਹਾਬਲੀ ਬੋਲੀ ਸੀ ਔਰ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋਇਆ ਕਿਉਂਕਿ ਚੰਨੀ ਹੈ ਜਿਹੜਾ ਦਰਾਂ ਸਾਲ ਦੇ ਵਿੱਚ ਉਹਦੀ ਨਾ ਤਾਂ ਕੋਈ ਪੰਜਾਬੀ ਔਰ ਨਾ ਉਹਦੀ ਕੋਈ ਸ਼ਹਾਬਲੀ ਚੰਗੀ ਨਹੀਂ ਹੈ ਇਹ ਪੰਜਾਬ ਦੇ ਲੋਕਾਂ ਨੇ ਵੀ ਸਿੱਧ ਕਰ ਦਿੱਤਾ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਚੰਨੀ ਦੀ ਨੀਕਰ ਦੇ ਵਿੱਚ ਜੂਹੇ ਕਿਵੇਂ ਛੱਡਣਿਆ ਉਹ ਵੀ ਤੁਹਾਡੇ ਸਾਹਮਣੇ ਅੱਜ ਖਬਰ ਸੁਣਾਵਾਂਗੇ ਪਹਿਲ ਕਰਨ ਵਾਲਾ ਚੰਨੀ ਕਸੂਤਾ ਫਸ ਗਿਆ ਯਾਨੀ ਪੰਜਾਬ ਦੇ ਮੁੱਖ ਮੰਤਰੀ ਔਰ ਅਰਵਿੰਦ ਕੇਜਰੀਵਾਲ ਤੇ ਉਹਨੇ ਟਿੱਪਣੀ ਕਰ ਦਿੱਤੀ ਹੈ ਜਿਹੜੀ ਕਿ ਨਿੱਜੀ ਤੌਰ ਦੇ ਉੱਤੇ ਕੀਤੀ ਆ ਉਹਨੂੰ ਨਹੀਂ ਕਰਨੀ ਚਾਹੀਦੀ ਸੀ ਔਰ ਦੂਜੇ ਪਾਸੇ ਪਹਿਲਾਂ ਦੇਖੋ ਇਹ ਕਿੱਡੀ ਮਾੜੀ ਸਿਆਸਤ ਦੇ ਲੋਕ ਨੇ ਪਹਿਲਾਂ ਕਹਿੰਦਾ ਵਿਕਰਮ ਸਿੰਘ ਮਜੀਡੀਆ ਦੇ ਉੱਤੇ ਐਕਸ਼ਨ ਗਲਤ ਕਰ ਦਿੱਤਾ ਜਦੋਂ ਥੋੜਾ ਜਿਹਾ ਤਾ ਦਿਖਦਾ ਤੇ ਫੇਰ ਇਹਨਾਂ ਨੂੰ ਪਤਾ ਲੱਗਦਾ ਕਿ ਭਾਈ ਇਹ ਬਿਆਨ ਵਾਪਸ ਲੈਣੇ ਪੈਣਗੇ। ਔਰ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਐਕਸ਼ਨ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਯਾਨੀ ਕਾਂਗਰਸ ਦੇ ਵਿੱਚ ਤਰਥੱਲੀ ਮਚ ਗਈ ਹੈ। ਕਿਉਂਕਿ ਚੰਨੀ ਬਹੁਤ ਸਾਰੇ ਦਿਨਾਂ ਤੋਂ ਬੁਰਕ ਰਿਹਾ ਸੀ। ਉਹਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਜੋ ਮਾੜਾ ਬੋਲਿਆ ਉਹਦੇ ਉੱਤੇ ਭਾਰ ਹੀ ਪੈ ਗਿਆ। ਪਹਿਲਾਂ ਮਜੀਠੀਏ ਦੇ ਚੱਕਰ ਵਿੱਚ ਫਸਦਾ ਉਸ ਤੋਂ ਬਾਅਦ ਸਿੱਧੇ ਤੌਰ ਦੇ ਉੱਤੇ ਇੱਕ ਭਾਸ਼ਣ ਦਿੰਦਾ ਭਾਸ਼ਣ ਵੀ ਪੰਜਾਬੀ ਦੇ ਵਿੱਚ ਨਹੀਂ ਹਿੰਦੀ ਦੇ ਵਿੱਚ ਦਿੰਦਾ ਔਰ ਉਸ ਤੋਂ ਬਾਅਦ ਪੰਜਾਬ ਦੇ ਕੁਝ ਲੋਕ ਉਹਦੇ ਪਿੱਛੇ ਲੱਗੇ ਸੀ ਉਹਨਾਂ ਲੋਕਾਂ ਦੇ ਵੀ ਕੰਨ ਹੋ ਗਏ ਨੇ ਕਿਬੇ ਜਿਹੜਾ ਚੰਨੀ ਆ ਦਰਾਂ ਸਾਲ ਦੇ ਵਿੱਚ ਮੈਂਟਰ ਹੋ ਚੁੱਕਿਆ ਪੰਜਾਬ ਦਾ ਮੁੱਖ ਮੰਤਰੀ ਔਰ ਪੰਜਾਬ ਦੀ ਸਰਕਾਰ ਸਿੱਧੇ ਤੌਰ ਦੇ ਉੱਤੇ ਜੇ ਕਨੈਕਸ਼ਨ ਵੀ ਕਰਦੀ ਹੈ ਤਾਂ ਉਹਦੇ ਉੱਤੇ ਵੀ ਇਹ ਲੀਡਰ ਹੈ ਜਿਹੜੇ 도ਗਲੇ ਇਹ ਸਵਾਲ ਚੱਕ ਦਿੰਦੇ ਨੇ ਤਾਂ ਹੁਣ ਚੰਨੀ ਦੀ ਨਿਕਰ ਦੇ ਵਿੱਚ ਚੂਹੇ ਛੜਨ ਜਾ ਰਿਹਾ ਭਗਵੰਤ ਮਾਨ ਬੜੇ ਹੀ ਧਿਆਨ ਦੇ ਨਾਲ ਇਹ ਖਬਰ ਸੁਣਨੀ ਆ ਕਿਉਂਕਿ ਪਹਿਲਾਂ ਚੰਨੀ ਨੇ ਕੀਤੀ ਆ ਮੁੱਖ ਮੰਤਰੀ ਨੇ ਨਹੀਂ ਪਹਿਲਾਂ ਚੰਨੀ ਨੇ ਵਾਅਦਾ ਕੀਤਾ ਉਸ ਤੋਂ ਬਾਅਦ ਕਿ ਭਾਈ ਜੇਕਰ ਵਿਕਰਮ ਸਿੰਘ ਮਜੀਠੀਆ ਦੇ ਪੱਖ ਵਿੱਚ ਜਾਓਗੇ ਯਾਨੀ ਬਹੁਤ ਵੱਡਾ ਤਸਕਰ ਆ ਵਿਕਰਮ ਸਿੰਘ ਮਜੀਠੀਆ ਜਿਹੜਾ ਕਿ ਬਾਦਲਾਂ ਦਾ ਉਸ ਤੋਂ ਬਾਅਦ ਚੰਨੀ ਨੇ ਛੇੜਾ ਛੇੜ ਦਿੱਤਾ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੂੰ ਅਵਾ ਤਬਾ ਕੀ ਬੋਲੇ ਨੇ ਪਹਿਲਾਂ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਤੇ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋ ਜਾਂਦਾ ਤਾ ਫੋਰ ਦੀ ਨਿਕਰ ਦੇ ਵਿੱਚ ਕਹਿੰਦੇ ਹੁਣ ਚੂਹੇ ਵੀ ਛੱਡੇ ਜਾਣਗੇ ਇਹ ਗੱਲ ਵੀ ਪਈ ਆ ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿਹ ਬਿਆਨ ਕੀਨੇ ਦਿੱਤਾ ਸੀ ਪਹਿਲਾਂ ਕਿ ਨਿਕਰ ਦੇ ਵਿੱਚ ਅਸੀਂ ਚੂਹੇ ਛੱਡ ਦਾਂਗੇ ਆ ਸੁਣ ਲੋ ਨਾਲੇ ਤਾਂ ਇਹਦੀ ਪੰਜਾਬੀ ਔਰ ਨਾਲੇ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਵਾਅਦਾ ਕਿਵੇਂ ਕੀਤਾ ਸੀ ਸੁਣੋ ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਦੁਸ਼ਮਣ ਨਾਲ ਪੰਗਾ ਲਈਏ ਮੁੜ ਕੇ ਨਾ ਢਿੱਲੇ ਪਈਏ ਨੱਕ ਵਿੱਚ ਦਮ ਕਰਦੇ ਰਹੀਏ ਐਵੇਂ ਕੋਈ ਨਹੀਂ ਆਉਂਦਾ ਨਹੀਂ ਇੱਕ ਵਾਰੀ ਲੱਗਿਆ ਬੇੜਾ ਔੜ ਕੇ ਹੱਥ ਆਉਂਦਾ ਸੋ ਅੱਜ ਤੁਹਾਨੂੰ ਬੇਨਤੀ ਕਰਨ ਆਇਆ ਹੈ ਕਿ ਹੁਣ ਟਿੱਲੇ ਨਾ ਪੈ ਜਿਓ ਤੇ ਖਿਆਲ ਰੱਖਿਓ ਵਿੱਚ ਤੇ ਕੋਈ ਪਿੱਗ ਨਾ ਜਾਣ ਕੋਈ ਨਾਲੇ ਵਿੱਚ ਨਾ ਆ ਜੇ ਕਈਆਂ ਨੂੰ ਪੈਸੇ ਦੀ ਲੋੜ ਹੁੰਦੀ ਅਗਲਾ ਕਹਿੰਦਾ ਜਿੰਨੇ ਪੈਸੇ ਤਾਂ ਇਹਨਾਂ ਨੇ ਦੇਣਾ ਹੀ ਨਹੀਂ ਖੈ ਸੋ ਧਿਆਨ ਰੱਖਿਓ ਏਪਕਾ ਰਹਿਣੀ ਚਾਹੀਦੀ ਹੈ ਬਾਟੇ ਵਿੱਚ ਕੋਤਾ ਕੋਈ ਬਾੜ ਬੰਕਾਰੀ ਕਰ ਸਕਦਾ ਆ ਖੜਾ ਚੰਨੀ ਮੈਂ ਤੁਹਾਨੂੰ ਕਹਿ ਕੇ ਜਾ ਰਿਹਾ ਆ ਕੋਈ ਨਾ ਸਿਰ ਯਾਰ ਗਾਲ ਜੱਟ ਦਾ ਤੇ ਜਾਨ ਵਿੱਚ ਜਾਨ ਹੈ ਬਾਡੀ ਲੜਾਈ ਮੂਹਰੇ ਹੋ ਕੇ ਲੜਨੀ ਹੈ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੜਨੀ ਹੈ ਜਿੱਦਣ ਕਾਂਗਰਸ ਦੀ ਸਰਕਾਰ ਆ ਗਈ ਇਹਨਾਂ ਦੇ ਮੂੰਹ ਦਾ ਸਭ ਮੈਂ ਪੰਨਣੀਆਂ ਮੈਂ ਤੁਹਾਨੂੰ ਅੱਜ ਦੱਸਣਾ ਆ ਜਿਹੜਾ ਕੇਜਰੀ ਵਾਲਾ ਨਾ ਇਹਦੀ ਨਿੱਕਰ ਦੇ ਵਿੱਚ ਚੂਹੇ ਮੈਂ ਛੱਡਣੇ ਆ ਤਾਂ ਸੁਣ ਲੈ ਪੰਜਾਬ ਵਾਲੇ ਇਹ ਨੇ ਪੰਜਾਬ ਦੇ ਲੀਡਰ ਜਿਹੜੇ ਕਹਿੰਦੇ ਅਸੀਂ ਕਾਂਗਰਸ ਦੇ ਨੇਤਾ ਆਂਗੇ ਪਰ ਮੈਂ ਹੁਣ ਪੰਜਾਬ ਦੇ ਲੋਕਾਂ ਨੂੰ ਸਿਰਫ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਇੱਕ ਸਿਆਣੀ ਸੋਖੀ ਉਮਰ ਦੇ ਵਿੱਚ ਉਹ ਨਿੱਕਰ ਦੇ ਵਿੱਚ ਕਹਿੰਦਾ ਮੈਂ ਚੂਹੇ ਛੱਡੂਗਾ ਜੇਕਰ ਸਾਡੀ ਸਰਕਾਰ ਆਉਂਦੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹ ਨਾਲਸਾ ਕਹਿੰਦਾ ਮੈਂ ਪੰਨੂ ਭਲਾ ਤੁਸੀਂ ਇਹ ਵੇਖੋ ਇਹ ਸਿਆਸਤ ਹੁੰਦੀ ਹੈ ਇਹਨੂੰ ਲੀਡਰ ਬਾਜੀ ਕਹਿੰਦੇ ਨੇ ਜੋ ਵੀ ਪੰਜਾਬ ਦਾ ਮੌਜੂਦਾ ਇੱਕ ਮੁੱਖ ਮੰਤਰੀ ਹੈ ਜੇਕਰ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਤਾਂ ਪੂਰਾ ਦੇਸ਼ ਉਹਦਾ ਸਤਿਕਾਰ ਕਰਦਾ ਕਿਉਂਕਿ ਭਾਈ ਉਹ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਬਣਦਾ ਵੀ ਹੈ ਔਰ ਦੂਜੇ ਪਾਸੇ ਸਾਡੀ ਸਟੇਟ ਦੇ ਮੁੱਖ ਮੰਤਰੀ ਹੈ ਇਸ ਵਕਤ ਭਗਵੰਤ ਮਾਨ ਨੇ ਚਾਹੇ ਰੱਖ ਵਿਰੋਧ ਕਰਦੇ ਹੋਣ ਲੋਕ ਪਰ ਨਿੱਜੀ ਤੌਰ ਦੇ ਉੱਤੇ ਇਥੋਂ ਤੱਕ ਜਾਣਾ ਕਿਤੇ ਨਾ ਕਿਤੇ ਸਵਾਲ ਬਹੁਤ ਵੱਡੇ ਬਣ ਜਾਂਦੇ ਨੇ ਕੋਦ ਆਪਣੇ ਆਪ ਬੰਦਾ ਘੇਰੇ ਦੇ ਵਿੱਚ ਆ ਜਾਂਦਾ ਤਾਂ ਜਿਹੜਾ ਚਰਨਦੀਪ ਸਿੰਘ ਚੰਨੀ ਨੇ ਬਿਆਨ ਦੇ ਦਿੱਤਾ ਤਾਂ ਹੁਣ ਉਹਦੇ ਵੀ ਨੀਕਰ ਦੇ ਵਿੱਚ ਭਗਵੰਤ ਮਾਨ ਸਾਹਿਬ ਡਿਬਰੂਗੜ੍ਹ ਦੇ ਵਿੱਚ ਭੇਜਣਗੇ ਇਹਨਾਂ ਨੂੰ ਕਿਉਂਕਿ ਜਿਹੜੇ ਇਹ ਸ਼ਰਾਬ ਲਈ ਵਰਤ ਰਹੇ ਨੇ ਬੜਾ ਸਾਲ ਦੇ ਵਿੱਚ ਦੋ ਚਾਰ ਲੋਕਾਂ ਦੇ ਸਾਹਮਣੇ ਟੁਚਕਲੇ ਕਹਾਣੀਆਂ ਸੁਣਾਉਣੀਆਂ ਬੜੀਆਂ ਸੌਖੀਆਂ ਨੇ ਪਰ ਜਦੋਂ ਐਕਸ਼ਨ ਹੁੰਦਾ ਤਾਂ ਉਦੋਂ ਇਹਨਾਂ ਲੋਕਾਂ ਦੀਆਂ ਚੀਕਾਂ ਵੀ ਬੜੀ ਛੇਤੀ ਨਿਕਲਦੀਆਂ ਨੇ ਜਿਵੇਂ ਕਿ ਹੁਣ ਵਿਕਰਮ ਸਿੰਘ ਮੰਜੀਠੀਆ ਉਹ ਜਿਹੜਾ ਬਹੁਤ ਵੱਡਾ ਸਮਗਲਰ ਬਹੁਤ ਵੱਡਾ ਤਸਕਰ ਕਹਿ ਸਕਦੇ ਆ ਪੰਜਾਬ ਦਾ ਸਭ ਤੋਂ ਵੱਡਾ ਤਸਕਰ ਯਾਨੀ ਪੰਜਾਬ ਦੀਆਂ ਮਾਵਾਂ ਰੋਂਦੀਆਂ ਨੇ ਬਿਲਕੁਦੀਆਂ ਨੇ ਕਿ ਮਜੀਦ ਸਿੰਘ ਨੂੰ ਮੌਤ ਦੀ ਸਜ਼ਾ ਹੋਵੇ ਐਤੋਂ ਤੱਕ ਮੰਗ ਕਰ ਰਹੇ ਨੇ ਲੋਕ ਤਾਂ ਜਿਹੜੇ ਉਹ 도ਗਲੇ ਚੰਨੀ ਵਰਗੇ ਲੋਕ ਨੇ ਔਰ ਖਰੇ ਵਰਗੇ ਲੋਕ ਇਹਨਾਂ ਨੇ ਪੰਜਾਬ ਦਾ ਦਰਹਸਾਲ ਦੇ ਵਿੱਚ ਬੇੜਾ ਦਰ ਕੀਤਾ ਪਹਿਲਾ ਬਿਆਨ ਦੇ ਦਿੰਦੇ ਨੇ ਉਸ ਤੋਂ ਪਹਿਲਾਂ ਕਈ ਸਾਲ ਪਹਿਲਾਂ ਖੋਦ ਉਹਦੇ ਉੱਤੇ ਐਕਸ਼ਨ ਕਰਨ ਨੂੰ ਫਿਰਦੇ ਸੀ ਪਰਚੇ ਕਰਾਉਂਦੇ ਸੀ ਉਹਨੂੰ ਜੇਲ੍ਹ ਵਿੱਚ ਬਚਾਉਣ ਦੀਆਂ ਗੱਲਾਂ ਕਰਦੇ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਚੱਕ ਲਿਆ ਤਾਂ ਫੇਰ ਕਹਿੰਦੇ ਜੀ ਇਹ ਮਾੜੀ ਹੈ ਸਰਕਾਰ ਤੁਸੀਂ ਇਹ ਦੱਸੋ ਵੀ ਸਰਕਾਰ ਨੂੰ ਘੇਰਨ ਦੀ ਬਜਾਏ ਤੁਸੀਂ ਹੋਰ ਵੀ ਕੋਈ ਨੁਕਤਾ ਲੱਭ ਸਕਦੇ ਹੋ ਪਰ ਜਿਹੜੇ ਐਕਸ਼ਨ ਨੂੰ ਪੂਰਾ ਪੰਜਾਬ ਚਾਹੁੰਦਾ ਸੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਬਾਦਲ ਕੈਨੂੰ ਚੱਕੋ ਜਿਨੇ ਕਦੇ ਹੱਥ ਨਹੀਂ ਪਾਇਆ ਕਿਸੇ ਮੁੱਖ ਮੰਤਰੀ ਨੇ ਉਹ ਥੰਮ ਹਲਾ ਦਿੱਤੇ ਨੇ ਭਗਵੰਤ ਮਾਨ ਨੇ ਇਹਨਾਂ ਲੋਕਾਂ ਨੂੰ ਹੁਣ ਜਰਿਆ ਨਹੀਂ ਜਾਂਦਾ ਕਿ ਯਾਰ ਪੰਜਾਬ ਦੇ ਮੁੱਖ ਮੰਤਰੀ ਦੀ ਦਵਾਵਾ ਹੋ ਗਈ ਆ ਪੰਜਾਬ ਦੇ ਅੰਦਰ ਇਹ ਹੁਣ ਕਈ ਕਹਿੰਦਾ ਸੀ ਕਹਿੰਦਾ ਮੈਂ ਨੀਕਰ ਦੇ ਵਿੱਚ ਚੂਹੇ ਛੱਡ ਦੂੰਗਾ ਤੇ ਹੁਣ ਇਹਨੂੰ ਐ ਪਤਾ ਵੀ ਤੇਰੇ ਪਜਾਮੇ ਦੇ ਵਿੱਚ ਚੂਹੇ ਛੱਡੂ ਆ ਭਗਵੰਤ ਮਾਨ ਡਿਬਰੂਗੜ੍ਹ ਦੇ ਵਿੱਚ ਬੰਦ ਕਰੂਗਾ ਤੁਹਾਨੂੰ ਤੇ ਸਾਡੀ ਵੀ ਅਪੀਲ ਆ ਜਿਹੜੇ 도ਗਲੇ ਨੇਤੇ ਨੇ ਇਹਨਾਂ ਨੂੰ ਚੱਕ ਚੱਕ ਕੇ ਡਿਬਰੂਗੜ੍ਹ ਦੇ ਵਿੱਚ ਓਕੇ ਜੀ ਇਹ ਵੀਡੀਓ ਤੁਸੀਂ ਵੇਖੀ ਹੈ ਕਿਸ ਤਰ੍ਹਾਂ ਚੰਨੀ ਨੇ ਜਿਹੜਾ ਹੈ भगवदवान उत्तम ਕਹਿੰਦੀਆਂ ਨੇ ਕਿ ਜਦੋਂ ਸਾਦੀ ਸਰਕਾਰ ਆਏਗੀ ਤੇ ਅਸੀਂ ਜਿਹੜਾ ਜਿਹੜੀਆਂ ਨਿਕਰਾਂ ਨੇ ਉਹਨਾਂ ਦੇ ਵਿੱਚ ਵੀ ਛੱਡਾਂਗੇ ਤੇ ਆਹੋ ਜੀਆਂ ਗੱਲਾਂ ਜਿਹੜੀਆਂ ਆ ਕੀਤੀਆਂ ਗਈਆਂ ਨੇ ਤੇ ਇੱਥੇ ਚੰਨੀ ਨੇ ਪੂਰੀ ਤਰ੍ਹਾਂ ਜਿਹੜੀ ਸਪੋਰਟ ਵਿਕਰਮਨਜੀਠੀਏ ਨੂੰ ਕੀਤੀ ਏ ਤੇ ਇੱਥੇ ਇਹੀ ਚੰਨੀ ਜਿਹੜਾ ਹੈ ਪਹਿਲਾਂ ਵਿਕਰਮਨਜੀਠੀਏ ਦੇ ਖਿਲਾਫ ਐਕਸ਼ਨ ਲੈਣ ਦੀ ਗੱਲ ਕਰਦਾ ਸੀ ਹੁਣ ਜਦੋਂ ਐਕਸ਼ਨ ਲੈ ਲਿੱਤਾ ਗਿਆ ਤੇ ਹੁਣ ਜਿਹੜਾ ਹੈ ਵਿਕਰਮ ਸਿੰਘ ਮਨਜੀਠੀਏ ਦੇ ਹੱਕ ਦੇ ਵਿੱਚ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਨੇਤ ਨਾਲ ਜਿਹੜਾ ਭਗਵਤਮਾਨ ਦੇ ਖਿਲਾਫ ਗੱਲਾਂ ਕੀਤੀਆਂ ਨੇ ਐਸੀ ਚੀਜ਼ ਨੂੰ ਲੈ ਕੇ ਸਪੀਚ ਨੂੰ ਲੈ ਕੇ ਹੁਣ ਕਿਆ ਜਾਂਦਾ ਪਿਆ ਕਿ ਚੰਨੀ ਨੂੰ ਅ ਚੰਨੀ ਦੇ ਖਿਲਾਫ ਐਕਸ਼ਨ ਹੋਏਗਾ ਤੇ ਉਹਨੂੰ ਫੜ ਕੇ ਜਿਹੜਾ ਡਿਬਰੂਗੜ੍ਹ ਜੋ ਜੇਲ੍ਹ ਉਹਦੇ ਵਿੱਚ ਨੂੰ ਰੱਖਿਆ ਜਾਏਗਾ ਅਥੇ ਚੰਨੀ ਨੇ ਇਹ ਬਿਆਨ ਦੇ ਕੇ ਬਹੁਤ ਵੱਡੀ ਅਥੇ ਮੈਂ ਕਹਾਂਗੀ ਗਲਤੀ ਕੀਤੀ ਹੈ ਕਿ ਆਪਣੇ ਆਪ ਨੂੰ ਆਪਣੇ ਹੱਥ ਨਾਲ ਜਿਹੜਾ ਠੀਕ ਹੈ ਅੱਗੇ ਕੀਤਾ ਹੈ ਕਿ ਉਹ ਵੀ ਐਸੀ ਚੀਜ਼ ਜਿਸ ਤਰ੍ਹਾਂ ਹੋਰ ਲਾਈਕ ਜੇਲ੍ਹਾਂ ਵਿੱਚ ਬੰਦ ਨੇ ਤੇ ਉਹ ਆਪਣੇ ਆਪ ਨੂੰ ਵੀ ਆਪਣੇ ਹੱਥਾਂ ਨਾਲ ਹੀ ਲੈ ਗਿਆ ਤੇ ਬਹਲੇ ਇੱਥੇ ਆਉ ਜੀ ਗੱਲ ਨਹੀਂ ਕਰਨੀ ਚਾਹੀਦੀ ਸੀ ਤੇ ਓਵਰ ਆਲ ਹਜੇ ਜੋ ਵੀ ਸਿਚੁਏਸ਼ਨ ਚੱਲਦੀ ਪਈ ਤੁਹਾਡੇ ਨਾਲ ਅਪਡੇਟ ਸ਼ੇਅਰ ਕਰਦੇ ਰਾਂਗੇ ਮਿਗਰਮ ਸਿੰਘ ਮੰਜੀਠੀਏ ਤੇ ਉਹਨਾਂ ਦੇ ਜਿਹੜੇ ਦੋਸਤ ਨੇ ਨਵੀਆਂ-ਨਵੀਆਂ ਅਪਡੇਟ ਆndੀਆਂ ਵੀ ਆ ਨੇ ਤੁਹਾਡੇ ਸ਼ੇਅਰ ਕਰਦੇ ਰਾਂਗੇ ਤੁਸੀਂ ਸਟੇ ਟਿਊਨ ਰਹਿਣਾ ਹੈ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਆਪਣੇ ਚੈਨਲ ਦਾ ਤੁਹਾਡੇ ਸਿੱਤ ਮੁਲਾਕਾਤ ਹੁੰਦੀ ਸੱਚੇ